ਨਮਸਕਾਰ, ਆਪ ਵੇਖ ਰਹੇ ਹੋ GH news India. ਸਮਾਜ ਸੇਵੀ ਅਤੇ ਵਾਤਾਵਰਨ ਪ੍ਰੇਮੀ ਅਤੇ ਆਸ ਪੰਜਾਬ ਫਾਊਡੇਸਨ ਦੇ ਮੁਖੀ ਰਾਕੇਸ਼ ਕੁਮਾਰ ਤੁੱਲੀ ਵੱਲੋਂ ਗੁਰਦਾਸਪੁਰ ਜ਼ਿਲ੍ਹੇ ਵਿੱਚ ਕਰੀਬ 5 ਲੱਖ ਬੂਟੇ ਲਗਾਉਣ ਦੀ ਕੀਤੀ ਸ਼ੁਰੂਆਤ। ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ, ਵੱਧ ਰਹੇ ਤਾਪਮਾਨ ਦੇ ਮੱਦੇਨਜ਼ਰ, ਜਿਸ ਨਾਲ ਆਮ ਜਨ ਸਧਾਰਨ ਦਾ ਜੀਵਨ ਗਰਮੀ ਨੇ ਅਸਤ ਵਿਅਸਤ ਕਰ ਦਿੱਤਾ ਹੈ। ਰਾਕੇਸ਼ ਕੁਮਾਰ ਤੁਲੀ ਨੇ ਕਿਹਾ ਕਿ ਉਹਨਾਂ ਵੱਲੋਂ ਆਪਣੀ ਟੀਮ ਸਮੇਤ ਸਮੇਂ-ਸਮੇਂ ਤੇ ਬੂਟੇ ਲਗਾਏ ਜਾ ਰਹੇ ਹਨ। ਉਹਨਾਂ ਕਿਹਾ ਕਿ ਮੌਜੂਦਾ ਸਮੇਂ ਵਿੱਚ ਜਲ ਦੀ ਵਰਤੋਂ ਵੱਲ ਵੀ ਸਾਨੂੰ ਸਾਰਿਆਂ ਨੂੰ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਜਲ ਸਤਰ ਹੇਠਾਂ ਡਿੱਗਦਾ ਜਾ ਰਿਹਾ ਹੈ। ਇਸ ਮੌਕੇ ਰਾਕੇਸ਼ ਕੁਮਾਰ ਤੁਲੀ, ਡਾਕਟਰ ਅੰਮ੍ਰਿਤਪ੍ਰੀਤ ਸਿੰਘ ਮੱਲੀ, ਮਨਜਿੰਦਰ ਸਿੰਘ ਮਾਨਵਾ, ਸੁਖਜਿੰਦਰ ਸਿੰਘ ਦੁਬਈ, ਸਾਹਿਬ ਸਿੰਘ ਦਾਲਮ, ਅਜੇ ਕੁਮਾਰ, ਅਰੁਣ ਸੋਨੀ ਅਤੇ ਹੋਰ ਸੀਨੀਅਰ ਆਗੂ ਵੀ ਹਾਜ਼ਰ ਸਨ। ਬਟਾਲਾ ਤੋਂ ਗੁਰਦੀਪ ਸਿੰਘ ਦੀ ਰਿਪੋਰਟ।
ਜੀ ਤੁੱਲੀ ਸਾਹਿਬ, ਜਿੱਥੇ ਪੋਲੀਟੀਕਲ ਹੋਣ ਦੇ ਨਾਤੇ ਇੱਕ ਸਮਾਜ ਸੇਵੀ ਕੰਮਾਂ ਨੂੰ ਲੈ ਕੇ ਤੁਸੀਂ ਜਿਹੜਾ ਬੂਟੇ ਲਾਉਣ ਦਾ ਟੀਚਾ ਚੁੱਕਿਆ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਤੇ ਹਰ ਇੱਕ ਨੂੰ, ਆਪਣੇ ਪੰਜਾਬ ਵਾਸੀਆਂ ਨੂੰ, ਸਾਰੇ ਹਿੰਦੁਸਤਾਨ ਵਾਸੀਆਂ ਨੂੰ, ਆਪਣੇ ਪ੍ਰੈਸ ਵਾਲੇ ਭਰਾਵਾਂ ਨੂੰ ਵੀ ਇਹੋ ਬੇਨਤੀ ਕਰਾਂਗਾ ਵੀ ਅਸੀਂ ਸਾਰੇ ਰਲ ਮਿਲ ਕੇ ਹਰ ਇੱਕ ਦੇ ਘਰ ਘਰ ਜਾ ਕੇ ਉਹਨਾਂ ਨੂੰ ਬੂਟੇ ਲਾਉਣ ਵਾਸਤੇ ਉਹਨਾਂ ਦੇ ਘਰ ਸਾਰਿਆਂ ਨੂੰ ਸੁਨੇਹਾ ਦੇ ਕੇ ਆਈਏ ਵੀ ਜੇ ਰੁੱਖ ਆ ਤੇ ਮਨੁੱਖ ਆ, ਜੇ ਰੁੱਖ ਨਹੀਂ ਤੇ ਮਨੁੱਖ ਨਹੀਂ ਹੈਗਾ। ਅੱਜ ਕੱਲ੍ਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਜੋ ਤਾਪਮਾਨ 47 48 ਡਿਗਰੀ 'ਤੇ ਜਾ ਰਿਹਾ। ਤਾਪਮਾਨ ਜਾਣ ਦਾ ਕਾਰਨ ਇੱਕੋ ਹੀ ਆ ਵੀ ਸਾਡੇ ਪੰਜਾਬ ਵਿੱਚ ਰੁੱਖ ਬਿਲਕੁਲ ਖਤਮ ਹੋ ਚੁੱਕੇ ਨੇ। ਰੁੱਖ ਖਤਮ ਹੋਣ ਦੇ ਕਾਰਨ ਇਹ ਗਰਮੀ ਦਿਨੋਂ ਦਿਨ ਵੱਧਦੀ ਜਾ ਰਹੀ ਆ। ਇਹ ਇੱਕ ਦਿਨ 53 54 ਡਿਗਰੀ 'ਤੇ ਜਾ ਪਹੁੰਚੇਗੀ ਅਤੇ ਇਸ ਗਰਮੀ ਦੇ ਉਪਰਾਲੇ ਕਰਕੇ ਇੱਕ ਆਕਸੀਜਨ ਘਟਦੀ ਜਾ ਰਹੀ ਆ। ਉਹ ਮੈਂ ਅਤੇ ਮੇਰੀ ਸਮੁੱਚੀ ਟੀਮ ਨੇ ਹੀ ਸਾਰਿਆਂ ਨੇ ਉਪਰਾਲਾ ਕਰਕੇ ਡਿਸਟ੍ਰਿਕਟ ਗੁਰਦਾਸਪੁਰ ਵਿੱਚ 5 ਲੱਖ ਬੂਟਾ ਲਾਉਣ ਦਾ ਉਪਰਾਲਾ ਕੀਤਾ ਵਾ ਅਤੇ ਅਸੀਂ ਹਰ ਘਰ ਘਰ ਜਾ ਕੇ, ਪਿੰਡ ਜਾ ਕੇ, ਗਲੀ ਮੁਹੱਲੇ ਜਾ ਕੇ ਆਪਾਂ ਬੂਟੇ ਲਾਵਾਂਗੇ ਅਤੇ ਉਹਨਾਂ ਦੀ ਸੰਭਾਲ ਵੀ ਕਰਾਂਗੇ।
ਰੱਖਦਾ ਨੇ ਲੱਖਾਂ ਤਾਰੇ, ਤਾਈਓ ਉਸ ਨੂੰ ਪੂਜਣ ਸਾਰੇ, ਤਾਈਓ ਉਸ ਨੂੰ ਪੂਜਣ ਸਾਰੇ।
ਗੱਲ ਕਰੀਏ ਸ਼ੁਰੂਆਤ ਜਿਹੜੀ ਕਿਵੇਂ ਖਿਆਲ ਆਇਆ ਮਨ ਦੇ ਵਿੱਚ, ਕੀ ਆਪਣੀ ਕੋਈ ਸੁਸਾਇਟੀ ਤਿਆਰ ਕੀਤੀ ਕਿ ਜਾਂ ਵੈਸੇ ਹੀ ਇੱਕ ਵਾਤਾਵਰਨ ਪ੍ਰੇਮੀ ਹੋਣ ਦੇ ਨਾਤੇ ਕੀਤੀ?
ਉਹ ਸੱਚੀ ਸਰਕਾਰ ਪੀਰ ਨਿਗਾਹੇ ਵਾਲਾ, ਵਸਦਾ ਰਹੇ ਦਰਬਾਰ ਪੀਰ ਨਿਗਾਹੇ ਵਾਲਾ, ਵਸਦਾ ਰਹੇ ਦਰਬਾਰ ਪੀਰ ਨਿਗਾਹੇ ਵਾਲਾ।
ਇਹ ਇੱਕ ਜੀ ਮੈਂ ਗੁਰਦਾਸਪੁਰ ਦਾ ਜਿਹੜਾ ਇਲਾਕਾ ਪੈਂਦਾ ਸੀ, ਉੱਥੇ ਕੁਝ ਪੰਛੀ, ਕੁਝ ਜਾਨਵਰ, ਕੁਝ ਲੋਕ ਵਿਚਾਰੇ ਕਿੱਥੇ ਵੀ ਲੰਮੇ ਪਏ ਹੋਏ ਜਾਨਵਰ ਵੀ ਬੜਾ ਤਰਸ ਕਰਦੇ ਆ, ਕਣਕ ਵੀ ਲਗਾਤਾਰ ਇਹ ਵੀ ਜਗ੍ਹਾ ਜਗ੍ਹਾ ਤੇ ਜਾ ਕੇ ਤੇ ਜੋ ਵੀ ਵਿਚਾਰੇ ਮਨੁੱਖ ਜਿਹੜੇ ਸਾਈਕਲਾਂ ਤੇ ਜਾ ਰਹੇ ਵਿਚਾਰੇ ਮਜ਼ਦੂਰ ਤੇ ਉਹ ਵੀ ਜਿੱਦਾਂ ਮੀਂਹ ਜਾਣ ਬਾਅਦ ਖਲੋਤੇ ਹੋਏ, ਉਹ ਵੀ ਤਰਲੇ ਮੱਛੀ ਹੋ ਗਏ।
ਪੀਰ ਨਿਗਾਹੇ ਵਾਲਾ, ਪੀਰ ਜੀ ਪੀਰ ਨਿਗਾਹੇ ਵਾਲਾ, ਜੀ ਪੀਰ ਨਿਗਾਹੇ ਵਾਲਾ, ਜੀ ਪੀਰ ਨਿਗਾਹੇ ਵਾਲਾ, ਵਸਦਾ ਰਹੇ ਦਰਬਾਰ ਪੀਰ ਨਿਗਾਹੇ ਵਾਲਾ, ਵਸਦਾ ਰਹੇ ਦਰਬਾਰ ਪੀਰ ਨਿਗਾਹੇ ਵਾਲਾ।
ਮੈਂ ਕਾਰ ਤੇ ਜਾ ਰਿਹਾ, ਤੁਸੀਂ ਸਾਰੇ ਕਾਰ ਤੇ ਜਾ ਰਹੇ।
ਜੀ ਸਰ, ਜੋ ਅੱਜ ਲੰਗਰ ਭੰਡਾਰਾ ਕਰਾਇਆ ਜਾ ਰਿਹਾ, ਇਹ ਕਿੰਨਵਾਂ ਲੰਗਰ ਭੰਡਾਰਾ ਕਰਾਇਆ ਗਿਆ ਔਰ ਕਿਸ ਜਗ੍ਹਾ ਦਾ ਨਾਮ ਕੀ?
ਮੇਰਾ ਨਾਮ ਮਨੀਸ਼ ਆਨੰਦ ਹੈ। ਮੈਂ ਅਮਰ ਫਿਲਿੰਗ ਸਟੇਸ਼ਨ ਜੇਲ੍ਹ ਰੋਡ 'ਤੇ ਮੇਰਾ ਪੈਟਰੋਲ ਪੰਪ ਹੈ। ਮੈਨੂੰ ਵੀ ਇਸ ਦਰਬਾਰ ਦੇ ਵਿੱਚ ਆਉਂਦਿਆਂ ਬਹੁਤ ਸਾਰੇ ਸਾਲ ਹੋ ਗਏ ਨੇ। ਲੱਖ ਦਾਤਾ ਬਾਬਾ ਜੀ ਦਾ ਇਹ ਦਰਬਾਰ ਹੈ। ਜੋ ਵੀ ਸੰਗਤ ਇੱਥੇ ਆਉਂਦੀ ਹੈ, ਸ਼ਰਧਾ ਦੇ ਨਾਲ ਆਉਂਦੀ ਹੈ, ਚੰਗੇ ਮਨ ਦੇ ਭਾਵ ਲੈ ਕੇ ਆਉਂਦੀ ਹੈ, ਉਹਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਅੱਜ ਇੱਥੇ ਭੰਡਾਰਾ ਹੈ। ਬਾਬਾ ਜੀ ਦੀ ਅਪਾਰ ਕਿਰਪਾ ਹੁੰਦੀ ਹੈ ਅੱਜ ਦੇ ਦਿਨ। ਜਿਹੜੀ ਵੀ ਸੰਗਤ ਇੱਥੇ ਆਉਂਦੀ ਹੈ, ਉਹ ਆਪਣੀਆਂ ਮੂੰਹ ਮੰਗੀਆਂ ਮੁਰਾਦਾਂ ਪੂਰੀਆਂ ਪਾ ਕੇ ਜਾਂਦੀ ਹੈ। ਸਾਰੇ ਲੋਕਾਂ ਨੂੰ ਇਹੀ ਹੱਥ ਜੋੜ ਕੇ ਅਪੀਲ ਹੈ ਕਿ ਤੁਸੀਂ ਵੀ ਆਓ ਤੇ ਮੱਥਾ ਟੇਕੋ, ਨਤਮਸਤਕ ਹੋਵੋ ਤੇ ਜੋ ਵੀ ਆਪਣੀਆਂ ਮਨੋਕਾਮਨਾਵਾਂ ਨੇ ਉਹ।
ਇੱਕ ਨੌਜਵਾਨ ਨੂੰ ਕੀ ਦੇਣਾ ਚਾਹੋਗੇ?
ਦੇਖੋ, ਪ੍ਰਭੂ ਸਿਮਰਨ ਤੋਂ ਉੱਪਰ ਤੇ ਕੁਛ ਨਹੀਂ ਹੈ। ਆਪਾਂ ਸਭ ਨੇ ਰੱਬ ਨੂੰ ਹੀ ਪਾਣਾ ਹੈਗਾ, ਰਸਤੇ ਜ਼ਰੂਰ ਅਲੱਗ-ਅਲੱਗ ਨੇ। ਨੌਜਵਾਨ ਪੀੜ੍ਹੀ ਦੇ ਲਈ ਇਹੀ ਹੈ ਕਿ ਜੇ ਆਪਾਂ ਛੋਟੀ ਉਮਰ ਦੇ ਵਿੱਚ ਹੀ ਪ੍ਰਭੂ ਸਿਮਰਨ ਦੇ ਵੱਲ ਨੂੰ ਲੱਗ ਜਾਂਦੇ ਹਾਂ ਤੇ ਆਪਾਂ ਇਹ ਨਸ਼ਿਆਂ ਤੋਂ ਵੀ ਦੂਰ ਰਹਿੰਦੇ ਹਾਂ ਔਰ ਪ੍ਰਭੂ ਕਿਰਪਾ ਜਿਹਦੇ ਤੇ ਛੋਟੀ ਉਮਰ ਦੇ ਵਿੱਚ ਹੀ ਹੋ ਜਾਂਦੀ ਹੈ ਤਾਂ ਉਹਦਾ ਜੀਵਨ ਪਾਰ ਹੋ ਜਾਂਦਾ।
ਇਹ ਕਿੰਨਵੇਂ ਗੱਦੀ ਨਸੀਨ ਬਾਬਾ ਜੀ ਨੇ ਹੁਣ?
ਨੌਵੇਂ ਨਸ਼ੇ।
ਜੇ ਅਸੀਂ ਆਕਸੀਜਨ ਨਹੀਂ ਸਾਡੇ ਕੋਲ ਹੋਏਗੀ, ਜੇ ਆਕਸੀਜਨ ਹੈ ਤਾਂ ਰਾਜਨੀਤੀ ਵੀ ਤਾਂ ਕੰਮ ਕਰਨਗੀ, ਉਸ ਦਾ ਰਾਜਨੀਤੀ ਤੁਹਾਡੀ ਨਹੀਂ ਚੱਲੇਗੀ। ਇਸ ਕਰਕੇ ਮੈਂ ਆਪਣੇ ਸਾਰੇ ਭਰਾਵਾਂ ਨੂੰ ਫਿਰ ਦੁਬਾਰਾ ਬੇਨਤੀ ਕਰਦਾ ਵਾਂ ਕਿ ਤੁਸੀਂ ਜਾ ਕੇ ਪਿੰਡਾਂ 'ਚ ਜਾ ਕੇ, ਸ਼ਹਿਰਾਂ 'ਚ ਜਾ ਕੇ ਇੱਕੋ ਹੀ ਨਾਅਰਾ ਲਾਓ ਕਿ ਰੁੱਖ ਲਾਓ ਤੇ ਮਨੁੱਖ ਬਚਾਓ।